ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 14 ਅਕਤੂਬਰ ਸਾਲ 2025 ਤੇ ਦਿਨ ਮੰਗਲਵਾਰ। ਸਵੇਰ ਦੀ ਵਧੀਆ ਸ਼ੁਰੂਆਤ ਹੋ ਚੁੱਕੀ ਹੈ। ਨਹਾ ਧੋ ਕੇ ਆਪਾਂ ਤਿਆਰ ਹਾਂ ਤੇ ਸਮਾਂ 8 ਵਜੇ ਦਾ ਹੋ ਗਿਆ ਤੇ ਪੱਗ ਬੰਨੀ ਅੱਜ। ਤੇ ਬਾਈ ਦਾ ਫੋਨ ਆਇਆ ਸੀਗਾ ਕੋਟ ਸੁਖੀਏ ਤੋਂ। ਉਹਨੇ ਬਾਈ ਨੇ ਸ਼ਾਰਟ ਪਾਇਆ ਸੀ ਆਪਣਾ YouTube ਤੇ। ਬਾਈ ਕਹਿੰਦਾ ਵੀ ਪੱਤਰਕਾਰ ਕਹਿੰਦਾ ਵੀ ਗੱਲਬਾਤ ਕਰਨੀ ਆ ਆਪਾਂ, ਟਾਈਮ ਹੈਗਾ? ਮੈਂ ਕਿਹਾ ਹਾਂ ਬਾਈ, ਕੋਈ ਚੱਕਰ ਨਹੀਂ, ਆ ਜਾਓ ਤੇ welcome ਆ ਮੈਂ ਕਿਹਾ। ਤੇ ਬਾਈ ਬਸ ਪਹੁੰਚ ਰਿਹਾ ਥੋੜ੍ਹੇ ਟਾਈਮ ਤੱਕ ਤੇ ਕਰਦੇ ਹਾਂ ਗੱਲਬਾਤ। ਧੰਨਵਾਦ ਬਾਈ ਦਾ, ਆਪਾਂ ਨੂੰ ਇੰਨਾ ਮਾਣ ਤਾਣ ਬਖਸ਼ਿਆ ਤੇ ਗੱਲਬਾਤ ਕਰਨ ਵਾਸਤੇ ਕਹਿੰਦੇ ਆਉਣਾ ਬਾਈ। ਤੇ ਬਾਕੀ ਚਲੋ ਬਣੇ ਰਹੋ ਅੱਜ ਦੇ ਦਿਨ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਪਿਆਰ ਸਤਿਕਾਰ ਬਣਾਈ ਰੱਖਿਓ ਤੇ ਮਿਲਦੇ ਹਾਂ ਫਿਰ ਅੱਜ ਦੇ ਪੂਰੇ ਦਿਨ ਦੇ ਵਿੱਚ। ਦੇਖਦੇ ਹਾਂ ਵੀ ਅੱਜ ਕੀ ਕੀ ਕਰਦੇ ਹਾਂ ਤੇ ਤੁਹਾਡੇ ਨਾਲ ਕਰਦੇ ਹਾਂ ਭਾਈ ਸਾਂਝਾ।
ਰਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਨੇ ਅੱਜ ਦੇ ਟਾਈਮ ਵਿੱਚ ਜਿੱਥੇ ਕਿ ਆਪਾਂ ਕਹਿ ਸਕਦੇ ਆ ਵੀ ਲੋਕਾਂ ਨੂੰ ਕੰਨ ਖੁਰਕਣ ਦੀ ਵਿਹਲ ਨਹੀਂ, ਉੱਥੇ ਅੱਜ ਕੱਲ੍ਹ ਦੇ ਫੁਰਸਤ ਦੇ ਪਲਾਂ ਵਿੱਚ ਵੀ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਪੰਜ ਤਖਤਾਂ ਦੀ ਯਾਤਰਾ, ਸਾਈਕਲ ਯਾਤਰਾ ਕਰਕੇ ਪਿੰਡ ਭਲੂਰ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ, ਜ਼ਿਲ੍ਹਾ ਮੋਗਾ, ਉਹਨਾਂ ਦੇ ਘਰ ਪਹੁੰਚਿਆ ਜੀ। ਉਹਨਾਂ ਨਾਲ ਕਰਦੇ ਆ ਗੱਲਬਾਤ, ਉਹਨਾਂ ਦੀ ਜ਼ੁਬਾਨੀ ਸੁਣਦੇ ਆ ਕਿਸ ਤਰ੍ਹਾਂ ਦੀ ਉਹਨਾਂ ਦੀ ਯਾਤਰਾ ਰਹੀ, ਕੀ ਕੀ ਕਠਿਨਾਈਆਂ ਆਈਆਂ ਅਤੇ ਕੀ ਮੈਸੇਜ ਆ ਲੋਕਾਂ ਨੂੰ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਜੀ ਬਹੁਤ ਬਹੁਤ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਤੇ ਬਾਕੀ ਵਧੀਆ ਲੱਗਿਆ ਮੈਨੂੰ ਤੁਸੀਂ ਆਏ ਆਪਾਂ ਨੂੰ। ਤੇ ਮੇਰਾ ਇਹੀ ਸੁਨੇਹਾ ਬਈ ਮੈਂ ਪੰਜ ਤਖਤ ਯਾਤਰਾ ਕੀਤੀ ਆਪਾਂ ਹਨਾ, 2 ਕੁ ਮਹੀਨੇ ਲੱਗ ਗਏ ਆਪਾਂ ਨੂੰ ਤਕਰੀਬਨ। ਤੇ ਚਲੋ ਵਾਹਿਗੁਰੂ ਦੀ ਕਿਰਪਾ ਰਹੀ, ਸਾਰਿਆਂ ਨੇ ਬੜਾ ਸਾਥ ਦਿੱਤਾ ਤੇ ਯਾਤਰਾ ਸੰਪੂਰਨ ਹੋਈ। ਤੇ ਪਿੰਡ ਵਾਸੀਆਂ ਵੱਲੋਂ, ਸਰਪੰਚ ਸਾਹਿਬ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਰਿਸ਼ਤੇਦਾਰ ਪਰਿਵਾਰ ਵੱਲੋਂ ਵਧੀਆ ਸਾਥ ਮਿਲਿਆ ਤੇ ਮੈਨੂੰ ਵਧੀਆ ਮਾਣ ਮਹਿਸੂਸ ਹੋਇਆ ਤੇ ਤੁਸੀਂ ਬਾਈ ਜੀ ਆਏ ਹਨਾ। ਤੇ ਮੈਂ ਇਹੀ ਮੋਟੀਵੇਟ ਕਰੂੰਗਾ ਵੀ ਸਾਰੇ ਜਣੇ ਵੀ ਸਾਈਕਲ ਤੇ ਮੇਰਾ ਜਾਣ ਦਾ ਮਕਸਦ ਸੀਗਾ। ਵਿੱਚੋਂ ਚਲੋ ਕਮੈਂਟ ਆਉਂਦੇ ਚੰਗੇ ਵੀ ਹੁੰਦੇ, ਵਿੱਚੋਂ ਐਂ ਕਰਕੇ ਵੀ ਕਹਿੰਦੇ ਵੀ ਤੁਸੀਂ ਟਾਈਮ ਇੰਨਾ ਲਾਇਆ ਵੀ ਕੰਮ ਧੰਦੇ ਛੱਡੇ। ਮੇਰਾ ਮਕਸਦ ਮੇਨ ਬਈ ਇਹੀ ਆ, ਕੰਮ ਧੰਦੇ ਚੱਲਦੇ ਰਹਿਣੇ, ਠੀਕ ਆ। ਮੈਂ ਦੁਕਾਨ ਤੁਸੀਂ ਆਪ ਦੇਖੀ ਹੈ ਨਾ ਵੀ ਟੇਲਰ ਦਾ ਕੰਮ ਮੈਂ ਕਰਦਾ ਸੀ, ਜਿਵੇਂ 1000 1200 ਰੁਪਏ ਦਾ ਆਪਾਂ ਕੰਮ ਕਰਦੇ ਸੀ, ਮੈਂ ਵੀ ਛੱਡਿਆ। ਤੇ ਤੁਸੀਂ ਮੈਂ ਕਹਿੰਦਾ ਵੀ ਚਲੋ ਮੈਂ ਐ ਨਹੀਂ ਕਹਿੰਦਾ ਕੰਮ ਛੱਡੋ, ਵੀ ਤੁਸੀਂ ਲੋਕਲ ਹੀ ਕੋਈ ਮਾੜਾ ਮੋਟਾ ਐਫਰਟ ਕਰੋ ਨਾ, ਨਸ਼ਿਆਂ ਦੇ ਵਿੱਚੋਂ ਨਿਕਲੋ। ਤੇ ਮੇਰਾ ਇਹੀ ਹੈ ਵੀ ਚਲੋ ਇਹਦੇ ਨਾਲ ਖਰਚਾ ਇੱਕ ਤਾਂ ਘੱਟ ਆਉਂਦਾ ਤੇ ਦੂਜਾ ਨੰਬਰ ਇਹ ਹੈਗਾ ਵੀ ਚਲੋ ਬੰਦਾ ਨਸ਼ੇ ਪੱਤੇ ਤੋਂ ਬਚ ਜਾਂਦਾ। ਜਿਹੜੇ ਆਪਾਂ ਵੀ ਪੈਸੇ ਆਪਾਂ ਲਾਉਣੇ ਹੁੰਦੇ ਆ ਪੈਟਰੋਲ ਤੇ ਜਾਂ ਕਿਸੇ ਹੋਰ ਚੀਜ਼ ਤੇ, ਉਸੇ ਦੇ ਵਿੱਚ ਆਪਣੇ ਤੋਂ ਘੁੰਮਿਆ ਜਾਂਦਾ।
ਅੱਛਾ ਬਾਈ ਜੀ, ਵਿਚਾਰ ਕਿਸ ਤਰ੍ਹਾਂ ਆਇਆ ਮਨ ਦੇ ਵਿੱਚ ਸਾਈਕਲ ਯਾਤਰਾ ਕਰਨ ਦਾ ਜੀ?
ਵਿਚਾਰ ਬਈ ਚਲੋ ਮੈਂ ਲੋਕਲ ਸਾਈਕਲਿੰਗ ਕਰਦਾ।
ਹੁਨਰ ਟਾਈਮ ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਲਖਵਿੰਦਰ ਸਿੰਘ ਬੀੜ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭਲੂਰ ਦੇ ਗੁਰਵਿੰਦਰ ਸਿੰਘ, ਉਸ ਨੌਜਵਾਨ ਨਾਲ ਜਿਹਨੇ ਪੰਜ ਤਖਤਾਂ ਦੀ ਯਾਤਰਾ ਸਾਈਕਲ ਤੇ ਕੀਤੀ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਸ ਯਾਤਰਾ ਬਾਰੇ।
ਬਾਈ ਜੀ, ਸਵਾਗਤ ਆ ਪਹਿਲਾਂ ਸਭ ਤੋਂ ਪਹਿਲਾਂ।
ਹਾਂਜੀ, ਧੰਨਵਾਦ।
ਕਿਵੇਂ ਦਾ ਰਿਹਾ ਸਫ਼ਰ ਇਹ?
ਬਹੁਤ ਵਧੀਆ ਸਫ਼ਰ ਰਿਹਾ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਨੂੰ ਵਧੀਆ ਲੱਗਿਆ ਤੁਸੀਂ ਆਏ ਇੱਥੇ, ਹਨਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਬਾਈ, ਇਹ ਕਿੰਨੇ ਤਰੀਕ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੰਨੀ ਤਰੀਕ ਨੂੰ ਖਤਮ ਕੀਤਾ?
ਮੈਂ ਵੀ ਇਹ ਸਫ਼ਰ 11 ਅਗਸਤ 2025 ਨੂੰ ਸਟਾਰਟ ਕੀਤਾ ਤੇ ਮੈਂ 10 ਅਕਤੂਬਰ 2025 ਨੂੰ ਪਿੰਡ ਵਾਪਸ ਆ ਗਿਆ ਜੀ। 2 ਕੁ ਮਹੀਨੇ ਦਾ ਸਫ਼ਰ ਰਿਹਾ ਤੇ ਤਕਰੀਬਨ ਆਪਣਾ 6500 ਕਿਲੋਮੀਟਰ ਹੋ ਗਿਆ ਸੀਗਾ ਪੂਰਾ ਸਫ਼ਰ। ਤੇ ਯਾਤਰਾ ਮਤਲਬ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵਧੀਆ ਸੰਪੂਰਨ ਹੋਈ ਆ ਤੇ ਬਾਕੀ ਸਾਥ ਦੇਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਕਿਹੜੇ ਕਿਹੜੇ ਤਖਤਾਂ ਦੀ ਯਾਤਰਾ ਕੀਤੀ?
ਮੈਂ ਅਕਾਲ ਤਖਤ ਅੰਮ੍ਰਿਤਸਰ ਸਾਹਿਬ, ਉਸ ਤੋਂ ਅੱਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਫਿਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ, ਉਸ ਤੋਂ ਬਾਅਦ ਵਾਪਸੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ।
ਬਾਈ ਜੀ, ਜਦੋਂ ਘਰੋਂ ਤੁਰਦੇ ਹਾਂ ਆਪਾਂ, ਬਹੁਤ ਮੁਸ਼ਕਲਾਂ ਆਉਂਦੀਆਂ। ਪਹਿਲੇ ਨੰਬਰ ਤੇ ਤੁਰਨਾ ਹੀ ਔਖਾ ਹੁੰਦਾ।
ਇਹ ਤਾਂ ਹੈ, ਹਾਂਜੀ। ਤੁਰਨ ਦੇ ਵਿੱਚ ਚਲੋ ਮੇਰਾ ਜ਼ਿਆਦਾ ਔਖਾ ਨਹੀਂ ਰਿਹਾ, ਮੇਰਾ ਸਾਥ ਬਣਿਆ ਮੇਰੇ ਨਾਲ ਦੇ ਬਾਈ ਨਾਲ ਤੇ ਭੁਪਿੰਦਰ ਸਿੰਘ ਦੇ। ਬਾਕੀ ਘਰੋਂ ਵੀ ਹੌਸਲਾ ਮਿਲਿਆ। ਘਰੋਂ ਮੈਂ ਇੱਕ ਵਾਰ ਕਿਹਾ, ਮੇਰੇ ਇੱਕ ਵਾਰ ਕਹਿਣ ਤੇ ਘਰ ਦੇ ਕਹਿੰਦੇ ਕੋਈ ਨਾ ਬਈ ਕਰ ਲਾ, ਕੋਈ ਨਹੀਂ, ਵੀ ਤੂੰ ਰਾਹ 'ਚ ਦੇਖ ਲਈ ਵੀ ਔਖਾ ਨਾ ਹੋਈਂ ਬਸ। ਤੇ ਮੈਂ ਕਿਹਾ ਕੋਈ ਨਾ, ਇੱਕ ਵਾਰੀ ਘਰੋਂ ਤੁਰਨਾ, ਗੁਰੂ ਮਹਾਰਾਜ ਆਪੇ ਕਿਰਪਾ ਕਰਨਗੇ।
ਬਾਈ, ਰਾਹ ਵਿੱਚ ਇੱਕ ਬਹੁਤ ਮੁਸ਼ਕਲਾਂ ਆਉਂਦੀਆਂ, ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਬਸ ਵੀ ਸਾਨੂੰ ਇੱਕ ਦੋ ਵਾਰ ਟਿਕਾਣਿਆਂ ਦੇ ਕਰਕੇ ਮੁਸ਼ਕਲ ਆਈ ਹੈ। ਚਲੋ ਸਾਈਕਲ ਦਾ ਪੈਂਚਰ ਪੁੰਚਰ ਤਾਂ ਹੋ ਹੀ ਜਾਂਦਾ, ਉਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਤੇ ਇੱਕ ਦੋ ਵਾਰ ਸਾਨੂੰ ਟਿਕਾਣਿਆਂ ਕਰਕੇ ਹੋਇਆ ਵਾ। ਤੇ ਬਾਕੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸਾਰੀਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਬਈ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਜੀ, ਕਬੂਲ ਕਰਿਓ ਵੀ ਜੇ ਕੋਈ ਯਾਤਰਾ ਕਰਦਾ ਹੁੰਦਾ ਉਹਨਾਂ ਨੂੰ ਕਮਰਾ ਦੇ ਦਿਆ ਕਰੋ, ਚਾਹੇ ਚਲੋ ਪੈਸੇ ਲੈ ਲਿਆ ਕਰੋ, ਥੋੜ੍ਹੀ ਬਹੁਤੀ ਸੇਵਾ ਚਲੋ ਬੰਦਾ ਆਪ ਹੀ ਗੋਲਕ ਦੇ ਵਿੱਚ ਪਾ ਦਿਆ ਕਰੂਗਾ ਤੇ ਵੀ ਇਹਨੇ ਨਾਲ ਮਦਦ ਹੋ ਜਾਂਦੀ। ਆਪਾਂ ਆਸ ਕਰਕੇ ਜਾਂਦੇ ਹਾਂ 120-30 ਕਿਲੋਮੀਟਰ ਜਿੰਨੇ ਵੀ ਸਫ਼ਰ ਕਰਦੇ ਹਾਂ। ਤੇ ਬਸ ਮੇਰੀ ਇਹੀ ਗੁਜ਼ਾਰਿਸ਼ ਹੈ। ਤੇ ਢਾਬੇ ਵਾਲੇ ਵੀਰਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਗੀ, ਉਹਨਾਂ ਨੇ ਸਾਨੂੰ ਮਤਲਬ ਬਿਨਾਂ ਪੁੱਛੇ ਰਹਿਣ ਵਾਸਤੇ ਜਗ੍ਹਾ ਦਿੱਤੀ, ਫ੍ਰੀ ਖਾਣਾ, ਹਨਾ, ਤੇ ਸਾਡੀ ਮਦਦ ਕਰਦੇ ਰਹੇ ਵਧੀਆ। ਕਿ ਆਪਾਂ ਕਹਿੰਦੇ ਹਾਂ ਹੁਣ ਜਿਵੇਂ ਮੈਂ ਪਿੰਡ ਗੁਜ਼ਾਰਿਸ਼ ਕੀਤੀ ਸੀ, ਆ ਕੇ ਪਹੁੰਚਣ ਦੇ ਮੇਰਾ ਸਾਰਿਆਂ ਨੇ ਨਿੱਘਾ ਸਵਾਗਤ ਕੀਤਾ, ਸਾਰਿਆਂ ਦਾ ਧੰਨਵਾਦ। ਤੇ ਉਹ ਵੀ ਸਿਰ ਮੱਥੇ ਕਹਿੰਦੇ ਵੀ ਚੱਲਾਂਗੇ ਭਈ ਅੰਮ੍ਰਿਤਸਰ ਦਾ। ਚਲੋ ਮੈਂ ਕਿਹਾ ਵੀ ਜ਼ਿਆਦਾ ਵਾਟ ਨਹੀਂ ਤਾਂ ਅੰਮ੍ਰਿਤਸਰ ਆਪਣੇ ਤੋਂ 100 120 ਆ ਤੇ ਉੱਥੇ ਹੀ ਚੱਲ ਵੜਦੇ ਹਾਂ ਆਪਾਂ। ਤੇ ਸਾਰੇ ਕਹਿੰਦੇ ਭਾਈ ਚੱਲਾਂਗੇ ਜ਼ਰੂਰ। ਤੇ ਬਸ ਇਹੀ ਆ ਮੇਨ। ਤੇ ਬਾਕੀ ਸਾਰੇ ਆਸੇ-ਪਾਸੇ ਪਿੰਡਾਂ ਵੱਲੋਂ ਮੈਨੂੰ ਬੜਾ ਪਿਆਰ ਮਿਲਿਆ ਤੇ ਤੁਸੀਂ ਜਿਵੇਂ ਆਏ ਤੇ ਤੁਸੀਂ ਵੀ ਪਿਆਰ ਨਾਲ ਹੀ ਆਏ ਬਈ, ਹੈ ਨਾ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਤੇ ਟਾਈਮ 10 ਕੁ ਵਜੇ ਦਾ ਹੋ ਗਿਆ ਤੇ ਪੱਤਰਕਾਰ ਵੀਰ ਆਏ ਸੀਗੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੱਲਬਾਤ ਕਰਕੇ ਕਹਿੰਦੇ ਵੀ ਚਲੋ ਸੁਨੇਹਾ ਤੁਹਾਡਾ ਜ਼ਰੂਰ ਪਹੁੰਚਾਵਾਂਗੇ ਸਭ ਤੀਕਰ। ਤੇ ਬਹੁਤ ਬਹੁਤ ਧੰਨਵਾਦ ਬਾਈ, ਇੱਕ ਕੋਟ ਸੁੱਖੇ ਤੋਂ ਜਗਸੀਰ ਤੇ ਦੂਜਾ ਬਾਈ ਲਖਵਿੰਦਰ ਸਿੱਖਾਂ ਵਾਲੇ ਤੋਂ, ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਪ੍ਰੇਮ ਦਾ ਵੀ ਧੰਨਵਾਦ, ਪ੍ਰੇਮ ਨੇ ਨੰਬਰ ਦਿੱਤਾ ਆਪਣਾ। ਤੇ ਚਲੋ ਧੰਨਵਾਦ ਬਈ ਉਹਨਾਂ ਦਾ। ਤੇ ਬਾਕੀ ਇਹੀ ਮੈਂ ਮੋਟੀਵੇਟ ਕਰੂੰਗਾ ਸਾਰਿਆਂ ਨੂੰ ਵੀ ਤੁਸੀਂ ਵੀ ਜ਼ਰੂਰ ਨਿਕਲੋ ਸਾਈਕਲ ਸਫ਼ਰ ਤੇ ਜਾਂ ਕਿਸੇ ਵੀ ਪਾਸੇ, ਤੇ ਕੋਈ ਡਿੱਕਾ ਨਹੀਂ, ਕੋਈ ਪਰੇਸ਼ਾਨੀ ਨਹੀਂ। ਰੱਬ ਆਪ ਅੱਗੇ ਮੂਹਰੇ ਹੋ ਕੇ ਸਾਥ ਦਿੰਦਾ, ਦੋ ਕਦਮ ਅੱਗੇ ਆਉਂਦਾ ਰੱਬ ਆਪੇ ਆਪਣੀ ਮਦਦ ਕਰਦਾ। ਤੇ ਤੁਸੀਂ ਇੱਕ ਵਾਰੀ ਹੌਸਲਾ ਕਰਕੇ ਚੱਲਣ ਵਾਲੇ ਜ਼ਰੂਰ ਬਣੋ। ਤੇ ਹੁਣ ਰੋਟੀ ਪਾਣੀ ਛਕਦੇ ਆਂ ਤੇ ਫਿਰ ਕੰਮ ਧੰਦਾ ਕਰਦੇ ਆਂ ਬਈ, ਤੇ ਲੇਟ ਹੋ ਗਏ ਆਂ ਪਹਿਲਾਂ ਹੀ।
ਤੇ ਠੀਕ ਆ ਬਾਈ, ਫਿਰ ਅੱਜ ਦਾ ਕਰਦੇ ਆ ਤੁਹਾਡੇ ਨਾਲ ਦਿਨ ਸਾਰਾ ਸਾਂਝਾ। ਟਾਈਮ 2:50 ਦਾ ਹੋ ਗਿਆ ਤੇ ਆਪਾਂ ਕੰਮ ਧੰਦਾ ਕਰਕੇ ਤੇ ਹੁਣ ਬਾਕੀ ਦਾ ਕਰਾਂਗੇ ਬਾਅਦ ਚੋਂ। ਤੇ 2-3 ਦਿਨ ਹੋ ਗਏ ਵੀ ਇਹ ਮਗਰ ਪਿਆ ਵਾ ਸੀਗਾ, ਮੈਨੂੰ ਕੁਝ ਖਵਾ ਕੇ ਲਿਆ, ਖਵਾ ਕੇ ਲਿਆ, ਤੇ ਇਹਨੂੰ ਹੁਣ ਕੁਝ ਖਵਾ ਪਿਆ ਕੇ ਲਿਆਉਣੇ। ਬਾਕੀ ਇਹਦੀ ਹਾਜ਼ਰੀ ਲਵਾਉਂਦੇ ਆਪਾਂ। ਹਾਂਜੀ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਸਾਡੇ ਨਿਊ ਬਲੌਗ 'ਚ ਜੀ। ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ। ਹੋਰ ਜੀ ਸਾਰੇ ਠੀਕ ਹੋਣਗੇ, ਮੈਂ ਬੇਨਤੀ ਕਰਦਾ ਸਾਰੇ ਠੀਕ ਹੋਣਗੇ ਜੀ। ਸਤਿ ਸ੍ਰੀ ਅਕਾਲ ਜੀ, ਇੰਨਾ ਕੁ ਸੀ ਸਾਡੀ ਵੀਡੀਓ। ਸਤਿ ਸ੍ਰੀ ਅਕਾਲ।
ਕੀ ਖਾਣਾ ਆ ਓਏ?
ਸਮੋਸੇ ਜੀ।
ਲੈ ਵੀ ਸਮੋਸੇ ਮੁੰਡੇ ਦੇ ਬਣ ਗਏ ਆ ਤੇ ਮੂੰਹ ਤੇ ਖੁਸ਼ੀ ਦੇਖੋ ਬਈ ਇਹਦੇ। 4 ਦਿਨਾਂ ਦਾ ਮਗਰ ਪਿਆ, ਚੱਲ ਚੱਲ ਚੱਲ। ਆਪਾਂ ਨੂੰ ਵੀ ਕੰਮ ਜ਼ਿਆਦਾ ਸੀਗਾ ਕਰਕੇ ਤਾਂ ਆਪਾਂ ਇਹਨੂੰ ਕਹਿੰਦੇ ਜਾਂਦੇ ਆ ਜਾਂਦੇ ਆ, ਤੇ ਸ਼ਾਮ ਨੂੰ ਸਾਈਕਲ ਤੇ ਜਾ ਵੜੀਦਾ। ਮੈਂ ਤਲਿਆ ਫਲਿਆ ਖਾਣ ਤੋਂ ਗੁਰੇਜ਼ ਕਰਦਾ, ਪਰ ਇਹ ਹਟਦਾ ਨਹੀਂਗਾ ਪੰਗੇ ਲੈਣੋਂ। ਇਹ ਸਮੋਸਿਆਂ ਦਾ ਵੈਰੀ ਆ ਪੂਰਾ।
ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ, ਸਾਡੇ ਨਿਊ ਬਲੌਗ 'ਤੇ ਜੀ। ਬਈ ਅਸੀਂ ਬਈ ਹੋਟਲ 'ਚ ਆਏ ਬਈ ਸਮੋਸੇ ਖਾਣ। ਸਾਡੇ ਸਮੋਸੇ ਬਣ ਗਏ ਜੀ ਇੱਧਰ ਜੀ। ਤੁਹਾਡੇ ਮੂੰਹ 'ਚ ਵੀ ਪਾਣੀ ਆਉਂਦਾ ਹੋਊਗਾ, ਤੁਸੀਂ ਵੀ ਖਾ ਲਓ।
ਸਵਾਦ ਆਏ?
ਹਾਂ ਬਈ।
ਕਿੰਨਾ ਕੁ?
ਫੁੱਲ।
ਅੱਜ ਤਾਂ ਨਹੀਂ ਕੋੜੇਗੇ, ਆਪਾਂ ਇਕੱਲੀ ਲਾਲ ਸੌਸ ਪਵਾਈ ਆ।
ਹਾਂਜੀ, ਅੱਜ ਨਹੀਂ ਕੋੜੇ।
ਠੀਕ ਆ। ਸ਼ਬਾਜ ਦੀ ਹਾਜ਼ਰੀ ਲਵਾ ਦੀ ਆਪਾਂ ਵਲੌਗ 'ਚ। ਕਿਵੇਂ ਸ਼ਬਾਜ ਹੈ? 4:30 ਵਜੇ ਦਾ ਸਮਾਂ ਹੋ ਗਿਆ ਤੇ ਆਪਾਂ ਚੱਲ ਪਏ ਆਂ ਭਾਈ ਸਾਈਕਲਿੰਗ ਤੇ। ਤੇ ਦੇਖਦੇ ਆਂ ਅੱਜ ਫਿਰ ਕਿੱਧਰ ਦਾ ਰੂਟ ਕਰਦੇ ਆਂ। 16-17 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਗਏ ਆਂ ਪਿੰਡ। ਤੇ ਅੱਜ ਥੋੜ੍ਹਾ ਜਿਹਾ ਛੇਤੀ ਮੁੜਿਆ ਏ, ਕਿਉਂਕਿ ਗਗਨ ਨੂੰ ਸੀਗਾ ਕੰਮ ਭਾਈ।
ਧੰਨਵਾਦ ਜੀ ਤੁਹਾਡਾ, ਹੁਣ ਗੁੱਡ ਨਾਈਟ ਜੀ। ਹੁਣ ਬਈ ਹੁਣ ਆਪਦੇ ਘਰੇ ਚੱਲਾਂ ਜੀ, ਕੱਲ੍ਹ ਦੇ ਬਲੌਗ 'ਚ ਮਿਲਾਂਗੇ। ਸਤਿ ਸ੍ਰੀ ਅਕਾਲ, ਬਾਏ।
ਟਾਈਮ ਭਾਈ ਹੋ ਗਿਆ 9:30 ਦਾ ਤੇ ਆਪਾਂ ਰੋਟੀ ਪਾਣੀ ਛਕ ਕੇ ਕੰਮ ਕਰਨ ਬਹਿ ਗਏ ਸੀ ਦੁਬਾਰਾ ਫੇਰ, ਕਿਉਂਕਿ ਦਿਨੇ ਥੋੜ੍ਹਾ ਜਿਹਾ ਘੱਟ ਕੀਤਾ ਗਿਆ ਸੀ ਕੰਮ ਤੇ ਵਿੱਚੋਂ ਆਪਾਂ ਸਾਈਕਲਿੰਗ ਤੇ ਵੀ ਚਲੇ ਜਾਂਦੇ ਹਾਂ। ਤੇ ਬਾਕੀ ਹੁਣ ਸੌਂਦੇ ਆ ਭਾਈ, ਅੱਜ ਦਾ ਦਿਨ ਠੀਕ ਠਾਕ ਰਿਹਾ, ਵਧੀਆ। ਤੇ ਬਾਈ ਹੁਣੇ ਚਲੋ ਕਹਿੰਦੇ ਸੀਗੇ ਛੋਟਾ ਜਿਹਾ ਇੰਟਰਵਿਊ ਕਰਨਾ, ਉਹਨਾਂ ਨਾਲ ਗੱਲਬਾਤ ਹੋਈ ਤੇ ਚਲੋ ਉਹਨਾਂ ਨੇ ਵਧੀਆ ਆਪਾਂ ਨੂੰ ਪਿਆਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਚਲੋ ਉਹਨਾਂ ਨੂੰ ਲੱਗਿਆ ਵੀ ਚਲੋ ਬੰਦਾ ਜਾ ਕੇ ਆਇਆ, ਯਾਤਰਾ ਤੇ ਜਾਣਾ ਚਾਹੀਦਾ। ਤੇ ਧੰਨਵਾਦ ਚਲੋ ਵੀ ਉਹਨਾਂ ਦਾ ਬਹੁਤ ਬਹੁਤ। ਤੇ ਬਾਕੀ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਗੁੱਡ ਨਾਈਟ ਜੀ ਸਾਰਿਆਂ ਨੂੰ।